ਕਰਵਾਇਆ ਨਾ।
ਜਿਹੜੇ ਅੱਖਾਂ ਤੇ ਲੱਗ ਪਾਇਆ ਨਾ, ਇਹ ਤੋਂ ਪਾਉਂਦੇ ਆ, ਧੁੰਦਲਾ ਧੁੰਦਲਾ ਦਿਖਣ ਲੱਗ ਜਾਂਦਾ, ਅੱਖਾਂ 'ਚ ਪਾਣੀ ਨਿਕਲਦਾ, ਰੜਕ ਪੈਂਦੀ ਆ।
मुझे कुछ दिखाई नहीं दे रहा बा।
ਮੋਰ ਗਾਡ।
ਪਰਚਾ ਦਰਜ ਕਰਾਵਾਂਗੇ।
ਤੁਸੀਂ ਸਾਨੂੰ ਵੇਖ ਰਹੇ ਹੋ, ਪਸੰਦ ਕਰ ਰਹੇ ਹੋ, ਮੇਰੀ ਬੇਨਤੀ ਹੈ ਕਿ ਸਾਨੂੰ ਸਬਸਕ੍ਰਾਈਬ ਕਰੋ। ਅੱਜ ਜੇ ਤੁਸੀਂ ਪਿਆਰ ਕਰਦੇ ਹੋ, ਸਤਿਕਾਰ ਕਰਦੇ ਹੋ, ਤੁਸੀਂ ਮੇਰੇ ਸਿਰ ਦੇ ਤਾਜ ਹੋ, ਸਬਸਕ੍ਰਾਈਬ ਕਰੋ ਬਸ।
ਜਿਹੜੇ ਮੇਰੇ ਕਿਸਾਨ ਭਰਾ ਕਿਸਾਨੀ ਧਰਨੇ ਤੇ ਬੈਠੇ ਨੇ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ, ਤਾਂ ਕਿ ਉਹ ਇਹਨਾਂ ਗੰਦੀਆਂ ਸਰਕਾਰਾਂ ਨਾਲ ਹੌਸਲੇ ਨਾਲ ਡਟ ਕੇ ਮੁਕਾਬਲਾ ਕਰ ਸਕਣ, ਕਿਉਂਕਿ ਇਹ ਉਹਨਾਂ ਦੀ ਇਕੱਲਿਆਂ ਦੀ ਲੜਾਈ ਨਹੀਂ ਹੈਗੀ, ਆਪਣੇ ਸਾਰਿਆਂ ਪਿੱਛੋਂ ਆਪਦਾ ਘਰ ਪਰਿਵਾਰ ਛੱਡ ਕੇ ਜਿਹੜਾ ਉੱਥੇ ਬੈਠੇ ਨੇ, ਹਨਾ।
ਤੂੰ ਵੀ ਦੱਸ ਕਿੰਨੇ ਸੋਹਣੀ ਲੱਗਾ ਮੈਂ, ਸ਼ੀਸ਼ੇ ਵਾਲ ਛੱਡ ਦਿੱਤਾ ਪੁੱਛਣਾ ਤੇ ਤਾਂ ਤੂੰ ਵੀ ਦੱਸ ਕਿੰਨੇ ਸੋਹਣੀ ਲੱਗਾ ਮੈਂ।
ਆਹ ਆਂਟੀ ਕਿਵੇਂ ਬੈਟਰੀ ਲਈ ਬੈਠੀ ਹੈ, ਜਿਵੇਂ ਪੈਂਚਰ ਚੈੱਕ ਕਰਦੇ ਹੁੰਦੇ ਆ, ਇਹ ਐਂ ਚੈੱਕ ਕਰੀ ਜਾਂਦੇ ਵੀ ਕੋਈ ਡੱਬ ਤਾਂ ਨਹੀਂ ਰਹਿ ਗਿਆ ਕਾਲਾ। ਸਾਰਾ ਮੂੰਹ ਕਿਵੇਂ ਉਹਦੇ ਚਿੱਟਾ ਪੋਤਿਆ ਹਨਾ, ਜਿਵੇਂ ਡਬਲ ਡਬਲ ਕੋਟ ਲਾਤਾ ਹੁੰਦਾ ਬਿਰਲਾ ਪੱਟੀ ਦਾ।
Come on baby.
ਹਾਂ ਵੀ ਉੱਥੋਂ ਆਪਾਂ ਵੀਡੀਓ ਵਗੈਰਾ ਸ਼ੂਟ ਅੰਦਰ ਬਾਹਰ ਕਰ ਲਈ ਹਨਾ, ਤੇ ਬਹੁਤ ਥੱਕ ਗਿਆ ਮੈਂ, ਦੇ ਨਾਲੇ ਮੈਂ ਬੈਠੇ ਸੀ ਇਕੱਲਾ, ਮੈਂ ਤਾਂ ਵੀ ਥੱਕ ਗਿਆ ਨਾ। ਤੇ ਇਹਨਾਂ ਨੇ ਦੇਖੋ ਨਾ ਹੁਣ ਬੈਠੇ ਆ ਇਹ, ਇਹਨਾਂ ਨੇ ਆਹ ਵਾਲੀ ਹੀਲ ਪਾਈ ਸੀ, ਦੇਖੋ ਕਿੱਡੀ ਵੱਡੀ ਹੀਲ ਹਨਾ, ਤੇ ਇਹ ਬਹੁਤ ਜ਼ਿਆਦਾ ਹੋ ਰਹੇ ਸੀਗੇ ਤੰਗ।
ਨਹੀਂ।
ਤੇ ਦੇਖੋ ਹਨਾ ਹੁਣ ਬੈਠੇ ਆਏ, ਉਹ ਥੱਕ ਗਏ ਪੂਰੇ, ਦੇਖੋ ਹਨਾ। ਤੁਸੀਂ ਉੱਦਾਂ ਨਾ ਭਰਾ ਬਣ ਕੇ ਗਲਤ ਬੋਲਣ ਲੱਗ ਜਾ ਕਰੋ ਹਨਾ।
ਲੈ ਦਸ ਡੰਗਰਾ ਜਿਹਾ, ਸਰੋਂ ਦਾ ਤੇਲ ਗਰਮ ਕਰਕੇ ਨਾਲੇ ਤਾਂ ਇਹਦੀਆਂ ਲੱਤਾਂ ਤੇ ਮਾਲਿਸ਼ ਕਰ ਦੇ, ਨਾਲੇ ਥੋੜਾ ਜਿਹਾ ਇਹਦੇ ਸਿਰ 'ਚ ਝੱਸ ਦੇ। ਇੰਨਾ ਤੈਨੂੰ ਪੈਸਾ ਕਮਾ ਕੇ ਦਿੰਦੀ ਐ, ਸਾਰਾ ਦਿਨ ਤੂੰ ਵਿਹਲਾ ਰਹਿਣਾ ਡੰਗਰਾ ਜਿਹਾ, ਇੰਨਾ ਕੁ ਕੰਮ ਤਾਂ ਕਰ ਦੇ ਇਹਦਾ। ਲੈ ਡੰਗਰਾ ਜਿਹਾ ਦੱਸ ਰੋਣ ਕਿਉਂ ਲੱਗ ਗਿਆ? ਅੱਜ ਹੀ ਤੈਨੂੰ ਕੰਮ ਕਰਨਾ ਪੈ ਗਿਆ ਤੇ ਅੱਜ ਹੀ ਤੇਰੀ ਚੀਕ ਨਿਕਲ ਗਈ। ਆਪਦੇ ਵਾਸਤੇ ਕਰਦੇ ਹੋ ਜਿਹੜਾ ਕਰਦੇ ਹੋ, ਤੁਸੀਂ ਕਿਹੜਾ ਪਿੰਗਲਵਾੜੇ ਡੋਨੇਸ਼ਨਾਂ ਕਰੋਗੇ ਜਿਹੜਾ ਤੁਹਾਨੂੰ ਇੱਥੋਂ ਮਿਲਿਆ।
ਬਾਤ ਤਾਂ ਸਹੀ ਹੈ।
ਹੁਣ ਬੈਠੇ ਆਏ, ਉਹ ਥੱਕ ਗਏ ਪੂਰੇ, ਦੇਖੋ ਹਨਾ। ਤੁਸੀਂ ਉੱਦਾਂ ਨਾ ਭਰਾ ਬਣ ਕੇ ਗਲਤ ਬੋਲਣ ਲੱਗ ਜਾ ਕਰੋ ਹਨਾ, ਸਾਡਾ ਵੀ ਕੰਮ ਹੀ ਆਏ, ਤੇ ਥੋੜੀ ਜਿਹੀ ਇੱਜ਼ਤ ਕਰਿਆ ਕਰੋ ਕੰਮ ਦੀ, ਨਾਲੇ
गलत झूठ बोल रहा है ये।
ਸਾਡੀ ਵੀ ਕਰਿਆ ਕਰੋ ਭਰਾ ਬਣ ਕੇ। ਤੇ ਕੰਮ ਕੰਮ ਹੀ ਹੁੰਦਾ ਨਾ। ਦੇਖੋ ਕਿੰਨੀ ਮਿਹਨਤ ਲੱਗਦੀ ਆ ਨਾ, ਹੁਣ ਸੁਬਾਹ ਦੇ ਆਏ ਹੋਏ ਆ ਤੇ ਸਾਢੇ ਚਾਰ ਹੋ ਗਏ। ਤੇ
ਜਿਵੇਂ ਤੂੰ ਆ ਮੰਗੀ ਜਾਣਾ ਨਾ, ਆਈ ਨਹੀਂ ਇੱਜ਼ਤ ਮਿਲਦੀ। ਜੇ ਚੰਗੇ ਕੰਮ ਕਰੋਗੇ ਇੱਜ਼ਤਾਂ ਵਾਲੇ ਤਾਂ ਇੱਜ਼ਤਾਂ ਆਪੇ ਮਿਲਣ ਲੱਗ ਜਾਣਗੀਆਂ। ਜਿਹੜੇ ਮੁੰਡੇ ਕੁੜੀਆਂ ਕੈਨੇਡਾ ਜਾਂ ਇੰਡੀਆ ਦੇ ਵਿੱਚ ਬਾਰਾਂ ਬਾਰਾਂ ਘੰਟੇ ਸ਼ਿਫਟਾਂ ਲਾਉਂਦੇ ਆ, ਰੋਏ ਤਾਂ ਕਦੇ ਉਹ ਨਹੀਂ। ਅੱਜ ਤੇਰੀ ਦੋ ਮਿੰਟ ਕੈਮਰਾ ਚੱਕਣ ਤੇ ਚੀਕ ਨਿਕਲ ਗਈ। ਉਹ ਵੀ ਤਾਂ ਮਾਵਾਂ ਦੇ ਪੁੱਤ ਹੱਡ ਤੜਾਉਂਦੇ ਹੀ ਆ। ਤੁਸੀਂ ਇੱਥੇ ਵੀਹ ਮਿੰਟ ਕੈਮਰਾ ਚੱਕ ਲੈਂਦੇ ਹੋ, ਵਲੌਗ ਬਣਾ ਦਿੰਦੇ ਹੋ ਤੇ ਮੁੜ ਕੇ ਤੁਸੀਂ ਇੱਜ਼ਤਾਂ ਭਾਲਦੇ ਹੋ।
ਛੱਡ ਕੇ ਆਉਂਦੇ ਇਹਨਾਂ ਨੂੰ ਤੇ ਚਲੋ।
ਗਲਤ ਕਮੈਂਟ ਨਾ ਕਰਿਆ ਕਰੋ ਵੀ ਤੁਸੀਂ ਵਿਹਲੇ ਤੁਰੇ ਫਿਰਦੇ ਹੋ ਤੇ ਮੇਕਅਪ ਕਰਦੇ ਫਿਰਦੇ।
ਹੋਰ ਯਾਰ ਦਿਲ ਦੁਖਦਾ ਯਾਰ।
ਸਾਨੂੰ ਕੋਈ ਸ਼ੌਕ ਨਹੀਂ ਹੈਗਾ।
ਸਹੀ ਗੱਲ ਆ।
ਸਾਡੀ ਮਜਬੂਰੀ ਆ, ਸਾਨੂੰ ਕੋਈ ਸ਼ੌਕ ਨਹੀਂ ਹੈਗਾ ਵੀ ਅਸੀਂ ਐਂ ਤੁਰੇ ਫਿਰਦੇ।
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ ਹੈ, I can say that.
Makeup ਕਰਾਉਣਾ ਸੌਖੀ ਗੱਲ ਥੋੜੀ ਆ, ਘੰਟਾ ਦੋ ਘੰਟੇ ਬੈਠਣਾ ਪੈਂਦਾ। ਠੰਡ ਚ ਅੱਜ ਮੈਂ ਠੰਡੇ ਪਾਣੀ ਨਾਲ ਹੱਡ ਵਾਸ਼ ਕਰਾਇਆ।
ਜਿਹੜੇ ਲੋਕ ਕੈਨੇਡਾ ਜਾਂ ਇੰਡੀਆ ਦੇ ਵਿੱਚ ਟਰੱਕ ਚਲਾਉਂਦੇ ਆ ਜਾਂ ਕੋਈ ਹੋਰ ਕੰਮ ਕਰਦੇ ਆ, ਅੱਠ ਅੱਠ ਦਿਨ ਬੇਹੀਆਂ ਰੋਟੀਆਂ ਖਾਈ ਜਾਂਦੇ ਆ, ਉਹ ਤਾਂ ਫਿਰ ਕੰਪਲੇਂਟਾਂ ਕਰਦੀ ਮਰ ਜਾਣ। ਹਾਏ ਅਸੀਂ ਬਾਰਾਂ ਘੰਟੇ ਟਰੱਕ ਚਲਾਇਆ, ਹਾਏ ਅਸੀਂ ਬੇਹੀਆਂ ਰੋਟੀਆਂ ਖਾਧੀਆਂ।
ਹਾਂਜੀ।
ਮੇਕਅਪ ਕਰਾਉਣਾ ਕਰਾਉਣਾ ਸੌਖੀ ਗੱਲ ਥੋੜੀ ਆ।
ਅੱਛਾ।
ਦੋ ਘੰਟੇ ਮੈਂ ਕੁਰਸੀ ਤੇ ਬੈਠੀ ਬਿਨਾਂ ਕੋਟੀ ਤੋਂ, ਠੰਡ ਦਾ ਅੱਜ ਬਹੁਤ ਜ਼ਿਆਦਾ ਸੀ।
ਅੱਜ ਊਂ ਵੀ ਬਹੁਤ ਨਾ ਮਤਲਬ ਕਹਿੰਦਾ ਬਾਬਾ ਧੁੱਪ ਹੀ ਨਿਕਲੀ, ਧੁੱਪ ਨਿਕਲ ਜਾਂਦੀ ਹੁੰਦੀ ਆ, ਤੇ ਅੱਜ ਮਤਲਬ ਬੱਦਲ ਜਿਹੇ ਕਰ ਰੱਖਿਆ ਰੱਬ ਨੇ ਤੇ ਠੰਡ ਜੀ ਬਹੁਤ ਸੀ ਨਾ। ਤੇ ਇਹਨਾਂ ਨੇ ਦੇਖੋ ਨਾ ਠੰਡੇ ਪਾਣੀ ਧੋਤਾ ਉਹਦਾ, ਮਤਲਬ ਵਾਲ ਵੂਲ ਨਾ ਵਾਸ਼ ਕਰਵਾਇਆ ਨਾ।
ਆਹ ਦੇਖ ਲਓ ਹਨਾ ਸੁੱਡਲ ਜੀ, ਇਹ ਦੋ ਘੰਟਿਆਂ 'ਚ ਹੀ ਅੱਕ ਗਈ, ਕਹਿੰਦੀ ਮੈਂ ਤਾਂ ਅੱਕ ਹੀ ਗਈ ਕੁਰਸੀ ਤੇ ਬੈਠ ਕੇ ਥੱਕ ਗਈ, ਕਹਿੰਦੀ ਮੇਕਅਪ ਕਰਾਉਣਾ ਔਖਾ। ਤੇ ਭੈਣ ਜੀ ਹਜ਼ਾਰ ਪੰਦਰਾਂ ਸੌ ਇੱਥੋਂ ਲੈ ਕੇ ਜਾਏਂਗੀ ਤੂੰ ਤਾਂ ਵਧੀਆ ਲੋਟ ਆਇਆਗਾ, ਹਜ਼ਾਰ ਪੰਦਰਾਂ ਸੌ ਲੈ ਜਾਏਂਗੀ ਆ ਹੁਣ ਦੋ ਘੰਟੇ ਕੁਰਸੀ ਤੇ ਬੈਠ ਕੇ। ਤੇ ਲੈ ਦੱਸ, ਇਹ ਤਾਂ ਸਾਡੇ ਤੇ ਕਿਸਾਨ ਹੈ, ਇਹ ਤਾਂ ਤੁਸੀਂ ਆਪਦੇ ਵਾਸਤੇ ਕਰਦੇ ਹੋ।
ਹਨਾ।
ਜਿਹੜੇ ਅੱਖਾਂ ਤੇ ਲੱਗ ਪਾਇਆ ਨਾ, ਇਹ ਤੋਂ ਪਾਉਂਦੇ ਆ, ਧੁੰਦਲਾ ਧੁੰਦਲਾ ਦਿਖਣ ਲੱਗ ਜਾਂਦਾ ਅੱਖਾਂ।
ਇਹ ਕਿਵੇਂ ਹੋ ਗਿਆ ਜੀ?
ਮੈਨੂੰ ਹੁਣ ਕੀ ਪਤਾ, ਮੈਂ ਥੋੜਾ ਕੀਤਾ।
ਬਾਹਰ ਨਿਕਲਦਾ, ਰੜਕ ਪੈਂਦੀ ਆ।
ਹੋਰ ਯਾਰ ਗਲਤ ਕਮੈਂਟ ਨਾ ਕਰਿਆ ਕਰੋ।
ਤੇ ਡੰਗਰੇ, ਜਿਹਦੇ ਤੋਂ ਲੈਂਸ ਪਵਾਉਣੀ ਆ ਉਹਨੂੰ ਕਹਿ ਵੀ ਸਹੀ ਢੰਗ ਨਾਲ ਪਾ। ਹੋਰ ਕਾਹਨੂੰ ਦੁਨੀਆ ਨੇ ਕਦੇ ਲੈਂਸ ਪਾਏ ਆ, ਸਾਡੇ ਤਾਂ ਨਹੀਂ ਕਦੇ ਰੜਕ ਪਈ।
ਸਾਨੂੰ ਸਾਨੂੰ ਪਤਾ ਨਾ ਸਾਡੇ ਕਿੱਦਾਂ ਦੇ ਹਾਲਾਤ ਆ ਨਾ, ਸਾਡੀ ਕਿੱਦਾਂ ਦੀ ਸਿਚੁਏਸ਼ਨ ਆ ਨਾ, ਵੀ ਹੋਰ ਕਿਹਦਾ ਜੀ ਕਰਦਾ ਨਾ ਇਦਾਂ ਹਨਾ ਵੀ ਤੁਰੇ ਫਿਰਦੇ ਰਹੀਏ ਨਾ, ਇਦਾਂ ਕਰਕੇ ਬਹੁਤ ਔਖਾ ਹੁੰਦਾ ਗਾ।
ਕਹਿੰਦੇ ਸਭ ਨੂੰ ਜਿਹੜਾ ਮਾੜਾ ਬੋਲ ਕੇ ਉਹਨਾਂ ਦੀ ਰੋਟੀ ਬਣਦੀ, ਆਪਾਂ ਉਹਨੂੰ ਕੁਛ ਨਹੀਂ ਕਹਿੰਦਾ, ਠੀਕ ਆ? ਉਹਨਾਂ ਦਾ ਵੀ ਕੰਮ ਰੋਸਟ ਕਰਨਾ, ਸਾਡਾ ਕੰਮ ਵੀ ਇੱਕ ਹੈਗਾ, ਜਿਹਨੇ ਰੋਸਟ ਕਰਨਾ ਕਰੀ ਜਾਓ ਹਨਾ ਆਪਾਂ।
ਪਰ ਇੰਨਾ ਨਹੀਂ ਹੁੰਦਾ ਨਾ ਯਾਰ ਵੀ ਬਾਹਲਾ ਗਲਤ ਨਾ ਬੰਦੇ ਨੂੰ ਕਹੀ ਜਾਣਾ, ਸੁੰਗਾ ਮਾਰੀ ਜਾਣੀ ਮਾਰੀ ਜਾਣਾ, ਉਹ ਧੱਕਾ ਹੋ ਜਾਂਦਾ।
ਲੈ ਦੱਸ ਡੰਗਰਾ ਜਿਹਾ, ਸਾਰਾ ਦਿਨ ਆਪਦੀ ਜਨਾਨੀ ਮਗਰ ਕੈਮਰਾ ਲੈ ਕੇ ਫਿਰਦਾ ਰਹਿਣਾ ਤੇ ਇੰਨੇ 'ਚ ਹੀ ਥੱਕ ਗਿਆ ਤੂੰ। ਕੋਈ ਆਮ ਬੰਦਿਆਂ ਵਾਂਗੂ ਨਾ ਦਸ ਦਿਨ ਕੰਮ ਕਰ, ਕੋਈ ਤੇਰਾ ਦਿਮਾਗ ਸੈੱਟ ਹੋਵੇ, ਫੇਰ ਤੈਨੂੰ ਪਤਾ ਲੱਗੂਗਾ ਵੀ ਰੀਅਲ ਹਸਲ ਕੀ ਹੁੰਦੀ ਆ।
ਚਲ ਇਦਾਂ ਨਾ ਕਰਿਆ ਕਰੋ। ਵੈਸੇ ਅਸੀਂ ਉਹ ਨਹੀਂ ਕਰ ਰਹੇ ਹਨਾ ਵੀ ਉਹ ਕਰ ਰਹੇ ਹਾਂ, ਜਾਂ ਤੁਸੀਂ ਦੇਖਿਆ ਅਸੀਂ ਕਦੇ ਰਿਪਲਾਈ ਕੀਤਾ ਨਹੀਂ ਕਿਸੇ ਨੂੰ। ਵੈਸੇ ਅਸੀਂ ਉੱਦਾਂ ਉੱਦਾਂ ਹੀ ਦੱਸਦੇ ਹਾਂ ਨਾ ਤੁਹਾਨੂੰ ਵੀ ਯਾਰ ਦਿਲ ਜਾ ਦੁਖਦਾ ਦੇਖਦੇ ਹਾਂ ਕਮੈਂਟ ਹਨਾ, ਵੀ ਇੱਦਾਂ ਥੋੜ੍ਹੀ ਹੁੰਦਾ ਨਾ ਵੀ ਸਾਨੂੰ ਪਤਾ ਨਾ ਸਾਡੀ ਕੰਡੀਸ਼ਨ ਕਿਹੋ ਜਿਹੀ ਹੈ ਨਾ, ਕੋਈ ਸਾਡੇ ਘਰੇ ਆ ਕੇ ਨਹੀਂ ਦੇਖਦਾ ਨਾ, ਤੇ ਸਾਨੂੰ ਪਤਾ।
कौन है ये लोग, कहां से आते हैं ये?
ਲੈ ਦੱਸ, ਜਦੋਂ ਤੁਸੀਂ ਆਪ ਨਹੀਂ ਸੀ ਫਿਰ ਦੂਜੇ ਨੂੰ ਕਿਵੇਂ ਕਹਿ ਸਕਦੇ ਹੋ ਤੁਸੀਂ? ਕੋਈ ਨਾ ਆਪ ਚੰਗਾ ਕੰਮ ਕਰਨ ਲੱਗੋ, ਲੋਕਾਂ ਨੂੰ ਦੱਸੋ ਵੀ ਅਸੀਂ ਆਹ ਸੁਸਾਇਟੀ ਵਾਸਤੇ ਚੰਗਾ ਕੰਮ ਕਰਨ ਲੱਗੇ ਆ, ਫਿਰ ਤੁਸੀਂ ਆਪ ਹੀ ਕਹਿ ਦੋਗੇ ਵੀ ਅਸੀਂ ਇੰਨੇ ਚੰਗੇ ਕੰਮ ਕਰ ਰਹੇ ਹਾਂ ਤੇ ਲੋਕ ਸਾਨੂੰ ਫਿਰ ਵੀ ਰੋਸਟ ਕਰ ਰਹੇ ਹੈਗੇ।
ਬਾਕੀ
ਜਿਹੜਾ ਕੁੜੀਆਂ ਮੁੰਡੇ ਕਹਿੰਦੇ ਨੇ ਅਸੀਂ ਤੁਰੇ ਫਿਰਦੇ ਆ ਹਨਾ, ਮੈਂ ਅਸੀਂ ਵਿਆਹ ਤੋਂ ਪਹਿਲਾਂ ਇੱਕ ਦੂਜੇ ਨਾਲ ਰਹਿੰਦੇ ਆ, ਅਸੀਂ ਰਹਿੰਦੇ ਕੋਈ ਨਹੀਂ, ਅਸੀਂ ਕੰਮ ਤੱਕ ਆਉਂਦੇ ਆ ਇੱਕ ਦੂਜੇ ਨਾਲ, ਬਾਅਦ ਚ ਘਰ ਚੱਲ ਜਾਂਦੇ ਆ ਤੇ
ਤੂੰ ਇੱਕ ਨੰਬਰ ਦੀ ਝੂਠੀ ਹੈ ਦੁਨੀਆ ਦੀ ਹੈ, I can say that.
ਬਾਕੀ ਸਾਡੇ ਘਰ ਸਾਰਿਆਂ ਨੂੰ ਪਤਾ, ਸਾਡਾ ਸ਼ਗਨ ਪਿਆ ਹੋਇਆ, ਸਾਡੇ ਮਾਪੇ ਦੀ ਮਰਜ਼ੀ ਨਾਲ ਹੀ ਅਸੀਂ ਬਾਹਰ ਆਉਂਦੇ ਆ, ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਬਾਹਰ ਆਉਣ ਦਾ।
ਬਾਕੀ ਕੋਈ ਨਾ, ਬਹੁਤ ਜਲਦ ਆਪਣੀ ਮੈਰਿਜ ਵੀ ਹੈ ਨਾ, ਦੋ ਤਿੰਨ ਮਹੀਨੇ ਬਸ ਵੇਟ ਕਰ ਲਓ ਹਨਾ ਤੇ
ਤੇ ਡੰਗਰੇ, ਗੱਲ ਤਾਂ ਇਹ ਕਰਦੇ ਆ ਅਸੀਂ, ਜਦੋਂ ਤੁਸੀਂ ਦੀਪ ਮਠਾਰੂ ਕੇ ਘਰੇ ਗਏ ਉੱਥੇ ਤੁਸੀਂ ਇੱਕ ਕਮਰੇ 'ਚ ਸੁੱਤੇ ਹਨਾ, ਫਿਰ ਤੁਸੀਂ ਆ ਸ਼ਤਰਮੁਰਗ ਜੀ ਦੇ ਬਰਥਡੇ ਤੇ ਗਏ, ਉੱਥੇ ਤੁਸੀਂ ਦੋ ਤਿੰਨ ਦਿਨ ਇੱਕ ਕਮਰੇ 'ਚ ਰਹੇ। ਗੱਲ ਤਾਂ ਇੱਥੇ ਆ ਕੇ ਮੁੱਕਦੀ ਆ ਵੀ ਤੁਸੀਂ ਇਹ ਗੱਲਾਂ ਨੂੰ ਰਿਕਾਰਡ ਵੀ ਕਰਦੇ ਹੋ ਤੇ ਉੱਤੋਂ ਪਬਲਿਕ ਦੇ ਸਾਹਮਣੇ ਲੈ ਕੇ ਵੀ ਆਉਂਦੇ ਹੋ, ਫਿਰ ਤੁਹਾਨੂੰ ਲੋਕ ਗਾਲਾਂ ਨਾ ਦੇਣਗੇ ਤਾਂ ਹੋਰ ਤੁਹਾਨੂੰ ਫੁੱਲਾਂ ਦੇ ਹਾਰ ਪਾਉਣਗੇ। ਅਸੀਂ ਤਾਂ ਦੇਖੇ ਨਹੀਂ ਇਹੋ ਜਿਹੇ ਕਿਹੜੇ ਘਰ ਦੇ ਹੁੰਦੇ ਜਿਹੜੇ ਆਪਦੀ ਕੁੜੀਆਂ ਨੂੰ ਇੰਨੇ ਖੁੱਲ੍ਹਾ ਛੱਡ ਦਿੰਦੇ ਹੈਗੇ ਵੀ ਤੁਰੀਆਂ ਫਿਰੋ ਜਿੱਥੇ ਮਰਜ਼ੀ ਵਿਆਹ ਤੋਂ ਪਹਿਲਾਂ।
थोड़ी मर्यादा रखिए।
ਚਲੋ ਕੋਈ ਨਾ, ਚੱਲ ਇਦਾਂ ਚੱਲ ਜਾਂਦਾ ਮਾੜਾ ਮੋਟਾ ਤਾਂ ਨਾ, ਚੱਲ ਕਰਿਆ ਕਰੋ ਇਦਾਂ ਕਮੈਂਟ ਫਨੀ ਹੈ ਨਾ, ਕੋਈ ਚੱਕਰ ਨਹੀਂ ਹੈ ਨਾ, ਪਰ ਬਾਹਲੇ ਨਾ ਨਾ ਉੱਦਾਂ ਕਈ ਕਮੈਂਟ ਕਰ ਰਹੇ ਆ, ਮੈਂ ਤੁਹਾਨੂੰ ਆਪਾਂ ਲਾਈਵ ਹੋਵਾਂਗੇ ਦਿਖਾਊਂਗਾ, ਮੈਂ ਸਕਰੀਨਸ਼ਾਟ ਲੈਤੇ ਹੋਏ ਜਿਹੜੇ ਬੰਦੇ ਨੇ ਬਹੁਤ ਜ਼ਿਆਦਾ ਗਲਤ ਕਮੈਂਟ ਕਰ ਰੱਖਣ ਵਾਲੇ, ਉਹ ਪੰਜਾਬੀ ਬੰਦੇ ਆ ਨਾ, ਇਦਾਂ ਵੀ ਨਹੀਂਗਾ ਵੀ ਕੋਈ ਬਾਹਰ ਦੇ ਨਾ, ਜਮਾ ਯਾਰ ਪੰਜਾਬੀ ਬੰਦੇ ਆਪਣੇ ਜਿਹੜੇ ਪਿੰਡਾਂ ਦੇ ਹੁੰਦੇ ਆ ਨਾ।
ਉਹਨਾਂ ਨੇ ਕਰ ਰੱਖਿਆ, ਮੈਂ ਸਕਰੀਨਸ਼ਾਟ ਲੈ ਰੱਖਿਆ। ਚਲੋ ਕੋਈ ਚੱਕਰ ਨਹੀਂ ਨਾ, ਬਾਬਾ ਭਲੀ ਕਰੇ।
ਤੇ ਡੰਗਰਾ, ਉਹ ਜਿਹੜੇ ਸਕਰੀਨਸ਼ਾਟ ਤੂੰ ਲੈ ਕੇ ਰੱਖੇ ਆ ਨਾ, ਉਹਨਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਦੇਖ ਲੈ, ਕੋਈ ਕੀ ਪਤਾ ਅਕਲ ਹੀ ਆ ਜੇ ਤੁਹਾਨੂੰ। ਤੁਸੀਂ ਐਂ ਦੇਖ ਲਓ ਵੀ ਜੇ ਤੁਹਾਨੂੰ ਆਪਦੇ ਬੰਦੇ ਕੁਛ ਚੰਗੀ ਮੱਤ ਦੇ ਰਹੇ ਆ ਤਾਂ ਲੈ ਲਓ ਉਸ ਨੂੰ।
ਦੇਖ ਲਾ, ਸਾਰਿਆਂ ਦੇ ਕੋਠੀਆਂ ਪੈ ਗਈਆਂ, ਸਾਡੀ ਰਹਿ ਗਈ ਹਨਾ। ਦੇਖ, ਸਾਡਾ ਘਰ ਫਰੰਟ ਤੇ ਆ ਫੇਰ ਵੀ।
ਤੇ ਡੰਗਰਾ ਜਿਹਾ ਇੱਥੇ ਲੋਕਾਂ ਦੀਆਂ ਕੋਠੀਆਂ ਤੇ ਨਿਗਾਹ ਰੱਖੀ ਬੈਠਾ ਹੈ। ਅਗਲੇ ਨੇ ਦਸ ਨੌਹਾਂ ਦੀ ਕਿਰਤ ਕੀਤੀ ਹੈ ਤਾਂ ਕੋਠੀਆਂ ਪਾ ਗਏ, ਤੂੰ ਇੱਥੇ ਤੀਵੀਂ ਦਾ ਦਲਾਲ ਬਣਿਆ ਰਹਿਣਾ। ਤੜਕੇ ਉੱਠ ਕੇ ਮੂੰਹ 'ਚ ਤੇ ਕੈਮਰਾ ਪਾ ਦੇਣਾ। ਤੇ ਕੋਈ ਕੰਮ ਕਰ ਲਓ, ਤੁਹਾਡੀ ਵੀ ਪੈ ਜੂਗੀ ਕੋਠੀ, ਐਡੀ ਕਿੱਡੀ ਕੁ ਗੱਲ ਹੈ ਇਹ।
ਆਏ ਰੱਬਾ, ਜਿੰਨੀ ਆ ਜ਼ਮੀਨ ਦਿਸਣ ਦੀ ਸਾਡੀ ਹੋ ਜਾ ਸਾਰੀ। ਜਿੰਨੀ ਕੈਮਰੇ 'ਚ ਜਿੰਨੀ ਕੈਮਰੇ 'ਚ ਜ਼ਮੀਨ ਦਿਸਣ ਦੀ ਆ, ਪਰਮਾਤਮਾ ਸਾਡੀ ਹੋ ਜਾਵੇ ਸਾਰੀ। ਫੇਰ ਅਸੀਂ ਵੀ ਕਣਕ ਬੀਜਾਂਗੇ ਇੱਦਾਂ ਹੀ।
ਹਾਏ, ਕਿੱਡਾ ਬੇਗੈਰਤ ਬੰਦਾ, ਲੋਕਾਂ ਦੀਆਂ ਚੀਜ਼ਾਂ ਤੇ ਕਿਵੇਂ ਨੀਤ ਰੱਖੀ ਬੈਠਾ ਹੈ। ਜੇ ਤੇਰੇ ਵਰਗਿਆਂ ਦੇ ਕਹਿਣ ਤੇ ਹਾਈ ਚੀਜ਼ਾਂ ਬਣਨ ਲੱਗ ਜਾਣ ਨਾ, ਤੇ ਉਹਨਾਂ ਕੋਲੋਂ ਤਾਂ ਵਿਚਾਰਿਆਂ ਕੋਲੋਂ ਖਤਮ ਹੀ ਹੋ ਜਾਊਗਾ ਫਿਰ। ਅਗਲਿਆਂ ਨੇ ਮਿਹਨਤ ਕੀਤੀ ਹੈ ਤੇ ਤੂੰ ਜਨਾਨੀ ਨਚਾਈ ਆ। ਤੂੰ ਕੋਈ ਕਰ ਲੈ ਢੰਗ ਦਾ ਕੰਮ, ਤੇਰੇ ਕੋਲ ਵੀ ਆ ਜਾਊਗਾ ਇਹ ਸਾਰਾ ਕੁਛ। ਅਗਲੇ ਨਾ ਹਿਸਾਬ ਨਾਲ ਚੱਲਦੇ ਆ, ਅਗਲਿਆਂ ਦੀਆਂ ਜਨਾਨੀਆਂ ਤਾਂ ਪਰਦਿਆਂ 'ਚ ਰਹਿੰਦੀਆਂ ਨੇ ਤੇ ਆਪ ਬਾਹਰ ਆ ਕੇ ਮਿਹਨਤ ਕਰਦੇ ਆ, ਠੀਕ ਹੈ, ਤਾਂ ਉੱਥੋਂ ਤੱਕ ਜ਼ਮੀਨਾਂ ਪਈਆਂ ਨੇ ਜਿੱਥੋਂ ਤੱਕ ਨਿਗਾਹ ਜਾਂਦੀ ਆ।
ਪਾਪਾ, ਤੁਸੀਂ ਕੱਲੇ ਹੋਣੇ ਪਏ ਆ, ਮੰਮਾ ਨਹੀਂ ਹੁੰਦੇ।
ਮੰਮਾ ਆਉਂਦੀ ਹੁਣ, ਦੇਖ ਤਾਂ।
ਨਹੀਂ।
ਡਰੈਸ ਪਾਉਣ ਕਹਿ ਦੇ ਉੱਧਰ ਆ।
ਮੈਂ ਨੀ ਪਾਉਣੀ ਤੇਰੀ ਭੈਣ ਡਰੈਸ। ਓਏ ਕੁੜੀ ਬੱਟਾ।
ਪਾਪਾ, ਤੁਹਾਡਾ ਪੇਠਾ ਹੀ ਦਿਸੀ ਜਾਂਦੀ ਆ।
ਇੱਥੇ ਆ ਪੁੱਤ, ਉੱਥੇ ਜਾ, ਉੱਧਰ ਜਾ। ਖੜੇ ਰਹਿ, ਡਰੈਸ ਪਾਉਣ।
ਆਹ ਦੇਖ ਲਓ ਹਨਾ ਨਾਗਰਾਜਾ ਕਿਵੇਂ ਲੋਕਾਂ ਦੀਆਂ ਜ਼ਮੀਨਾਂ ਤੇ ਕੋਠੀਆਂ ਦੇਖ ਕੇ ਫਰਸਟ੍ਰੇਟ ਹੋਇਆ ਪਿਆ ਹਨਾ। ਇਹਨੂੰ ਆਦੇ ਜਵਾਕ ਵੀ ਨਹੀਂ ਚੰਗੇ ਲੱਗਦੇ, ਉਹਨਾਂ ਤੇ ਵੀ ਖਿਝੀ ਜਾਂਦਾ। ਉਹਨਾਂ ਨੂੰ ਕਹਿੰਦਾ ਵੀ ਮੈਨੂੰ ਉਹਦੀ ਜਨਾਨੀ ਕਿਉਂ ਨਹੀਂ ਦਿਖਾਉਣ ਦਿੰਦੇ ਤੁਸੀਂ। ਹਾਲੇ ਤਾਂ ਬੇਟਾ ਇਹਨੇ ਆਪਦੀ ਉਹ ਦਿਖਾਈ ਆ ਹਨਾ, ਕਿਉਂਕਿ ਇਹਨੇ ਜ਼ਮੀਨਾਂ ਲੈਣੀਆਂ ਨੇ ਤੇ ਕੋਠੀ ਪਾਉਣੀ ਆ। ਵੇਟ ਕਰੋ, ਇਹ ਤਾਂ ਤੁਹਾਡੀ ਮੰਮੀ ਦੀ ਵੀ ਦਿਖਾਊਗਾ। ਇਹ ਤਾਂ ਨਾ ਐਡਾ ਬੇਗੈਰਤ ਬੰਦਾ ਗਾ। ਲੋਕ ਬਾਹਰੋਂ ਕੰਮ ਕਰਕੇ ਆਉਂਦੇ ਆ ਤੇ ਘਰੇ ਉਹਨਾਂ ਨੂੰ ਐ ਨੂੰ ਰਿਸਪੈਕਟ ਵੀ ਮਿਲਦੀ ਆ, ਇੱਜ਼ਤ ਵੀ ਮਿਲਦੀ ਆ ਹਨਾ। ਇਹਨੂੰ ਜਲਾਲਤ ਜਿਹੀ ਨਹੀਂ ਫੀਲ ਹੁੰਦੀ ਵੀ ਜਦੋਂ ਇਹ ਕੁਛ ਵੀ ਨਹੀਂ ਕਰਦਾ, ਬਸ ਘਰੇ ਜਨਾਨੀ ਦਿਖਾਈ ਜਾਂਦਾ ਰਹਿੰਦਾ ਸਾਰਾ ਦਿਨ।
ਕੰਟਰੋਲ।
ਹੁਣ ਨਹੀਂ ਪਏ ਮੰਮਾ।
ਨਾ ਜਲੂਸ ਦੇਖਿਓ।
ਮੰਮਾ ਨਾਈ ਲੱਗਦੇ ਆ।
ਪਹਿਲਾਂ ਹੀ ਰੱਬਰ ਦੇ ਬੇਇੱਜ਼ਤੀ ਕਰਾਤੀ।
ਸੱਚੀ ਨਾਈ ਲੱਗਦੇ ਆ ਮੰਮਾ, ਨਾਈ ਵਾਲੇ ਮੈਡਮ ਹੁੰਦੇ ਜਿੱਦਾਂ।
ਉਹ ਕਿਉਂ ਜਲੂਸ ਕੱਢਤਾ?
बिल्कुल ही टाइम बर्बाद किया आपने, अपना भी, हमारा।
ਆ ਲਓ ਜੀ, ਤੁਹਾਡੇ ਸਾਹਮਣੇ ਪੇਸ਼ ਹੈ ਨਾਗਰਾਜ ਦੀ ਘਰ ਵਾਲੀ ਡੱਡ, ਜਿਹੜੀ ਛੇ ਮਹੀਨਿਆਂ ਤੋਂ ਨਹਾਤੀ ਨਹੀਂ ਹੈਗੀ, ਅਨਹਾਈਜੀਨ ਤੇ ਮੁਸ਼ਕੀ, ਨਾ ਆਪਦੇ ਬੱਚਿਆਂ ਨੂੰ ਨਵਾਉਂਦੀ ਆ। ਇਹ ਦੇਖ ਲਓ ਇਨਫਲੂਐਂਸਰ ਵੱਡੀ।
ਬਾਲ ਏਦਾਂ ਏਦਾਂ ਲੱਗਦਾ ਇੱਥੋਂ ਜਿੱਦਾਂ ਮੂੰਹ ਤੇ ਮਾਰਕਸ ਲਿਆ ਹੁੰਦਾ, ਉਹ ਤਾੜਿਆ ਹੁੰਦਾ। ਇੰਨਾ ਸੋਹਣਾ ਨਹੀਂ ਲੱਗਦਾ। ਇੱਥੋਂ ਏਦਾਂ ਲੱਗਦਾ ਜਿੱਦਾਂ ਮੂੰਹ ਢੱਕਿਆ ਹੁੰਦਾ ਸੀ।
ਹਾਏ ਓ ਮੇਰੇ ਰੱਬਾ, ਇਹਨੂੰ ਕਿੱਡੀ ਕਾਹਲੀ ਆ ਦੀ ਜਨਾਨੀ ਪੇਸ਼ ਕਰਨ ਦੀ ਹਨਾ। ਉਹ ਬੱਚੀ ਰੋਈ ਜਾਂਦੀ ਸੀ, ਉਹਨੂੰ ਚੱਕ ਕੇ ਅੰਦਰ ਸਿੱਟਿਆ ਆ। ਐ ਹੋ ਗਿਆ ਵੀ ਕਿਤੇ ਮੈਂ ਰਹਿ ਨਾ ਜਾਵਾਂ, ਬਸ ਫਟਾਫਟ ਆ ਜਾ। ਉਹ ਵਿਚਾਰੀ ਦੂਰੋਂ ਚਲਾ ਕੇ ਮਾਰੀ ਬੈੱਡ ਤੇ, ਉਹ ਹਲੇ ਵੀ ਰੋਈ ਜਾਂਦੀ ਆ।
कुछ नहीं बोलेगा कोई, कुछ नहीं बोलेगा।
ਤੋਤਾ ਅੱਡ, ਮੋਰ ਅੱਡ, ਦਾ ਅੱਡ,
ਪਰਚਾ ਦਰਜ ਕਰਾਵਾਂਗੇ।
ਮੈਂ ਫੇਸ ਤੇ ਕੁਝ ਵੀ ਨਹੀਂ ਲਗਾਇਆ, ਕੁਝ ਵੀ ਨਹੀਂ। ਸਵੇਰੇ ਮੈਂ ਅੱਜ ਫੇਰ ਮੈਂ ਲਗਾਇਆ ਸੀ ਥੋੜਾ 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 ਥੋੜਾ, ਮੇਰੇ ਫੇਸ ਨੂੰ ਫਰਕ ਪੈਂਦੇ ਆ, ਜ਼ਿਆਦਾ ਨਹੀਂ ਮੈਂ ਕਹਿੰਦੀ, ਬਟ ਥੋੜਾ ਥੋੜਾ।
ਮੈਂ ਚੁੰਨੀਆਂ ਬਹੁਤ, ਮੰਮਾ ਮੈਂ ਚੁੰਨੀਆਂ ਬਹੁਤ ਸੋਹਣੀਆਂ।
ਸਹਿਜੇ ਨਵੇਂ ਸਟਾਈਲ ਨਾਲ ਚੁੰਡੀਆਂ ਕੀਤੀ।
ਲੈ ਦੱਸ ਸੁੱਡਲੇ, ਤੂੰ ਤਾਂ ਕਦੇ ਇਹਦੇ ਪਿੰਡੇ ਤੇ ਨਹੀਂ ਪਾਣੀ ਲੱਗਣ ਦਿੱਤਾ, ਮੂੰਹ ਤੇ ਤਾਂ ਲੱਗਣਾ ਹੀ ਕੀ ਸੀਗਾ। ਛੇ ਮਹੀਨੇ ਹੋ ਗਏ ਤੂੰ ਨਹਾਤੀ ਨਹੀਂ ਹੈਗੀ ਤੇ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਇਹੀ ਗੱਲਾਂ ਤਾਂ ਅਸੀਂ ਤੈਨੂੰ ਤੇ ਕਹਿ ਕੇ ਥੱਕ ਗਏ, ਭਾਈ ਤੂੰ ਨਹਾ ਲਾ, ਕੱਪੜੇ ਚੇਂਜ ਕਰ ਦੇ। ਪਹਿਲਾਂ ਤਾਂ ਤੂੰ ਕਾਲਾ ਜਿਹਾ ਨਾਈਟ ਸੂਟ ਪਾ ਰੱਖਿਆ ਸੀ, ਜੇ ਉਹ ਲਵਾਇਆ ਕਹਿ ਕਹਿ ਕੇ ਤਾਂ ਹੁਣ ਤੂੰ ਆਹ ਲਾਲ ਜਿਹਾ ਪਾ ਲਿਆ, ਹੁਣ ਤੂੰ ਇਹਦਾ ਨਹੀਂ ਖਹਿੜਾ ਛੱਡਦੀ ਹੈਗੀ। ਇਹਨੂੰ ਵੀ ਐਂ ਕਰ ਦੇਂਗੀ ਜਿਵੇਂ ਮਾਵਾ ਚੜਿਆ ਹੁੰਦਾ।
ਨਹੀਂ, ਮੈਂ ਨਹੀਂ ਮੰਨਦਾ।
ਤੇਰੀ ਮਾਂ ਨੇ ਤੈਨੂੰ ਕੁਛ ਨਹੀਂ ਸਿਖਾਇਆ ਕਿ ਉਹ ਵੀ ਤੇਰੇ ਵਰਗੀ ਸੀ ਸੁੱਡਲ? ਕਿਉਂਕਿ ਜਦੋਂ ਕੁਛ ਕੁੜੀਆਂ ਨਾ ਕਰਨ ਨਾ ਤੇ ਫਿਰ ਲੋਕ ਮਾਵਾਂ ਨੂੰ ਫੜਦੇ ਆ।
आपका ये उपकार जिंदगी भर याद रहेगा मुझे।
ਮੈਂ ਸਵੇਰੇ ਬਈ ਲਾਇਆ ਸੀ, ਜੋ ਮੈਂ ਤੁਹਾਨੂੰ ਦੱਸਿਆ ਸੀ, ਉਹ ਮੈਂ ਲਾਉਣੀ ਆਪਣੇ ਫੇਸ ਤੇ।
ਮੇਰਾ ਦੱਸੋ ਤੁਸੀਂ।
ਹੁਣ ਦੇਖੋ, ਮੇਰਾ ਫੇਸ ਪਹਿਲਾਂ ਨਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਹੁਣ ਤਾਂ ਫੇਰ ਵੀ ਮਾੜਾ ਮੋਟਾ ਸਹੀ।
ਹੁਣ ਵੀ ਗੱਲ ਖਰਾਬ ਹੀ ਆ।
ਨਹੀਂ ਹੁਣ
अरे बाप रे, ये तो धोती खोल रहा है।
ਸ਼ਾਇਦ ਮਾੜਾ ਮੋਟਾ ਯਾਰ ਚਮਕਦੀ ਹੋਣ ਲੱਗੀ ਫੇਸ ਤੇ, ਚਮਕ ਡਮਕ ਹੈ ਨਹੀਂ ਸੀ ਅੱਗੇ, ਹੱਥਾਂ ਦੇ ਵੀ ਚਮਕ ਡਮਕ ਹੈ ਨਹੀਂ ਸੀ, ਹੁਣ ਚਮਕ ਡਮਕਦੀ ਹੋਣ ਲੱਗੀ ਹੱਥਾਂ ਦੇ ਵੀ।
ਹਮ, ਤਾਂ ਮੇਰੇ
ਆਹ ਸ਼ਾਈਨਿੰਗ
ਲੈ ਦੱਸ ਸੁੱਡਲ ਜੀ ਨਾ ਹੋਵੇ ਤਾਂ, ਜੇ ਤੜਕੇ ਉੱਠ ਕੇ ਮੂੰਹ ਧੋਏਂਗੀ, ਨਹਾਏਂਗੀ, ਨਾਲੇ ਮੂੰਹ ਤੇ ਚਮਕਾਊਗੀ, ਨਾਲੇ ਹੱਥਾਂ ਤੇ ਤਾਂ ਆਪ ਹੀ ਆ ਜਾਊਗੀ। ਉਹੀ ਫਿਲਟਰ ਲਾ ਕੇ ਮਨ 'ਚ ਵਹਿਮ ਪਾਲੀ ਜਾਂਦੇ ਹੋ। ਲੋਕ ਤਾਂ ਤੁਹਾਨੂੰ ਕਹਿਣਗੇ ਕਹਿਣਗੇ ਤੇਰੀ ਤਾਂ ਕੁੜੀ ਨੇ ਵੀ ਤੈਨੂੰ ਕਹਿਤਾ ਵੀ ਹੁਣ ਵੀ ਉਹੋ ਜਿਹੀ ਆ।
ਤੇਰੀ ਸ਼ਾਈਨਿੰਗ ਘੱਟੇ ਮਿੱਟੀ ਸੀ, ਸਾਡੀ ਮਿੱਟੀ ਹੈ ਨਾ, ਫਿਰ ਉਹਦੇ ਕਰਕੇ ਸਕਿਨ ਦੇ ਉੱਪਰ ਬਹੁਤ ਜ਼ਿਆਦਾ ਸਕਿਨ ਖਰਾਬ ਹੋ ਜਾਂਦੀ ਸਾਡੀ, ਤੇ ਇਸ ਕਰਕੇ ਮੈਂ ਫਿਰ ਮੈਨੂੰ ਦੋ ਦਿਨ ਬਾਅਦ ਤੇ ਤਿੰਨ ਦਿਨ ਬਾਅਦ, ਚਾਰ ਦਿਨ ਬਾਅਦ ਲਗਾਉਣਾ ਹੀ ਪੈਂਦਾ, ਕਈ ਤਾਂ ਹਫ਼ਤੇ ਬਾਅਦ ਲਗਾਉਂਦੇ ਆ। ਤੇ ਹਲੇ
ਲੈ ਦੱਸ, ਇਹ ਤਾਂ ਸਾਨੂੰ ਪਤਾ ਹੀ ਆ, ਤੁਸੀਂ ਦੋਨੇ ਡੱਡ ਤੇ ਨਾਗਰਾਜ ਨਾ ਇੰਡੀਆ ਵਾਸਤੇ ਤਾਂ ਬਣੇ ਨਹੀਂ ਹੈਗੇ। ਤੁਹਾਡਾ ਜਿਹੜਾ ਲਿਵਿੰਗ ਸਟੈਂਡਰਡ ਹੈ ਇਹ ਸਵਿਟਜ਼ਰਲੈਂਡ ਨਾਲ ਮੈਚ ਕਰਦਾ ਗਾ। ਤੁਹਾਨੂੰ ਤਾਂ ਨਾ ਸਵਿਟਜ਼ਰਲੈਂਡ 'ਚ ਰਹਿਣਾ ਚਾਹੀਦਾ ਸੀ, ਇੰਡੀਆ 'ਚ ਤਾਂ ਤੁਹਾਨੂੰ ਧੱਕੇ ਨਾਲ ਹੀ ਰੱਖ ਰੱਖਿਆ। ਫਿਰ ਆਏ ਆ ਨਾ ਇੱਥੇ ਤੁਹਾਡੇ ਮਿੱਟੀ ਪੈਂਦੀ ਆ, ਫਿਰ ਤੁਹਾਨੂੰ ਨਹਾਉਣਾ ਪੈਂਦਾ, ਤੇ ਤੁਸੀਂ ਛੇ ਛੇ ਮਹੀਨੇ ਨਹਾ ਨਹੀਂ ਸਕਦੇ, ਤਾਂ ਕਰਕੇ ਤੁਹਾਡੀ ਸਕਿਨ ਖਰਾਬ ਹੋ ਜਾਂਦੀ ਹੈ।
ਮੇਰੇ ਫੇਸ ਨੂੰ ਐਵੇਂ ਮੈਂ ਜ਼ਿਆਦਾ ਨਹੀਂ ਕਹਿੰਦੀ, ਮਾੜਾ ਮਾੜਾ ਹੀ ਫਰਕ ਪੈਣ ਲੱਗਾ ਆ, ਪਰ ਮੈਨੂੰ ਇਹ ਮਾੜਾ ਮਾੜਾ ਫਰਕ ਵੀ ਬੜਾ ਲੱਗਦਾ ਆ, ਕਿਉਂਕਿ ਜਿੱਦਾਂ ਮੇਰੀ ਸਕਿਨ ਖਰਾਬ ਹੋ ਗਈ ਸੀ, ਉਹਦੇ ਹਿਸਾਬ ਨਾਲ ਤਾਂ ਮੈਨੂੰ ਵਧੀਆ ਲੱਗਦਾ।
ਕੋਈ ਨਾ, ਹੌਸਲਾ ਰੱਖ, ਅਸੀਂ ਅਰਦਾਸ ਕਰਾਂਗੇ ਸਾਰੇ ਜਾਣੇ, ਕਿਉਂਕਿ ਅੱਗੇ ਗਰਮੀ ਦਾ ਮੌਸਮ ਆਉਂਦਾ ਜਾਂਦਾ ਤੇ ਤੈਨੂੰ ਆਪਣੇ ਆਪ 'ਚੋਂ ਸਮੈਲ ਆਉਣ ਲੱਗ ਜਾ ਕਰੂਗੀ, ਹਨਾ? ਨਾ ਵਾਲਾ ਤੇ ਚੱਲ ਹਫ਼ਤੇ ਤੋਂ ਤਾਂ ਨਹਾ ਹੀ ਲਿਆ ਕਰੇਂਗੀ, ਫੇਰ ਤੇਰੀ ਸਕਿਨ ਵੀ ਗਲੋ ਕਰਨ ਲੱਗ ਜੂਗੀ ਤੇ ਤੇਰੇ ਹੱਥ ਪੈਰ ਵੀ ਸੋਹਣੇ ਹੋ ਜਾਣਗੇ।
ਜਿਹੜਾ ਮੇਰਾ ਦੂਜਾ ਸੀ ਨਾ, ਉਹਨਾਂ ਮੇਰੇ ਵਾਲ ਨਹੀਂ ਤਾਂ ਪੁੱਟ ਹੁੰਦੇ ਸੀ ਤੇ ਨਿਕਲਦੇ ਵੀ ਨਹੀਂ ਸੀ ਵਾਲ, ਤੇ ਨਾ ਨਿਕਲਦੇ ਬਹੁਤ ਆ ਵਾਲ।
ਨਮ ਨਮ ਨਮ।
ਹੁਣ ਮੈਂ ਕੱਸ ਕੇ ਜੂੜਾ ਕਰ ਲੈਣਾ, ਜਿਹੜਾ ਮੇਰਾ ਵਾਲ ਨਾ ਇੱਕ ਮਿੰਟ ਕਿੱਲਰ। ਅਰੇ ਹੁਣ ਫਸਣਾ ਆਈ ਮੋਰਿਆ।
ਹਮ।
ਆਈ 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 ਆਈ।
ਤੁਸੀਂ ਨਿਆਣੇ ਨਹੀਂ ਆਈ।
ਮੈਨੂੰ ਸਮਝ ਨਹੀਂ ਆਉਂਦੀ ਸੁੱਡਲੇ ਜੀਏ, ਵੀਹ ਮਿੰਟ ਹੋ ਗਏ ਹਨਾ, ਵੀਹ ਮਿੰਟ 'ਚ ਤੂੰ ਆਪਦੀ ਪਾਥੀ ਵਰਗੀ ਸ਼ਕਲ ਹੀ ਦਿਖਾਈ ਜਾਂਦੀ ਹੈ ਕਿ ਤੁਸੀਂ ਬਸ ਤੀਹ ਮਿੰਟ ਦਾ ਵਲੌਗ ਹੀ ਪੂਰਾ ਕਰਨਾ ਹੁੰਦਾ। ਕੋਈ ਚੱਜ ਦੀ ਗੱਲ ਨਾ ਸਿਖਾਇਓ ਕਿਸੇ ਨੂੰ। ਆ ਜਿਹੜੇ ਤੂੰ ਇੱਥੇ ਵੀਹ ਮਿੰਟ ਖਰਾਬ ਕੀਤੇ, ਆਪਦੀ ਪਾਥੀ ਵਰਗੀ ਸ਼ਕਲ ਦਿਖਾਈ ਆ, ਕੱਲੀ ਕੁਛ ਬੋਲੀ ਨਹੀਂ, ਕੁਛ ਹੋਰ ਨਹੀਂ, ਆਪਦੇ ਬੱਚਿਆਂ ਨੂੰ ਨਮਾ ਦੇ, ਕੋਈ ਉਹਨਾਂ ਨੂੰ ਪੜ੍ਹਾ ਦੇ, ਇੱਥੇ ਸਾਡਾ ਟਾਈਮ ਚੱਕੀ ਜਾਂਦੀ ਆ ਕੇ।
ਚੱਲ ਰਹੀ ਹੈ ਇਹਨਾਂ ਦੀ ਤੇ ਹਜੇ ਤੱਕ ਵੀ ਤੰਦਰੁਸਤ ਨਹੀਂ ਹੋਏ ਚੰਗੀ ਤਰ੍ਹਾਂ, ਹਜੇ ਤੱਕ ਡਿੱਗਦੇ ਢਹਿੰਦੇ ਹੀ ਹੁੰਦਾ ਸਾਰਾ ਕੁਝ।
ਇਹ ਕਾਮਯਾਬ ਨਹੀਂ ਹੋਈ ਜਾਣ।
ਤੇ ਦੱਸਿਓ ਕੋਈ ਦੇਸੀ ਨੁਸਖਾ ਹੋਵੇ ਤਾਂ ਜ਼ਰੂਰ ਦੱਸਿਓ। ਕੀ ਕੀ ਪ੍ਰੋਬਲਮ ਹੁੰਦੀ ਹੁਣ?
ਉਹਦੇ ਲੱਤਾਂ ਹੀ ਤੁਰਦੀਆਂ।
ਲੱਤਾਂ ਨਹੀਂ ਤੁਰਦੀਆਂ, ਇਹ ਯੂਰੀਏ ਨਾਲ ਆ, ਯੂਰੀਏ ਦੀ ਬੋਰੀ ਦਾ ਕਹਿੰਦੇ ਧਾਗਾ ਬੰਨੋ।
ਉਹ ਨਾਗਰਾਜ, ਧਾਗਿਆਂ ਨਾਲ ਕੁਛ ਨਹੀਂ ਹੁੰਦਾ। ਇਹਨੂੰ ਵਿਚਾਰੀ ਨੂੰ ਬੈੱਡ ਰੈਸਟ ਕਰਵਾਓ, ਵਧੀਆ ਇਹਨੂੰ ਖਵਾਓ ਪਿਆਓ, ਇਹਨੂੰ ਤਕੜੀ ਕਰ ਲਓ, ਤੰਦਰੁਸਤ ਕਰ ਲਓ। ਉਹ ਤੇਰੀ ਡੱਡ ਜੀ ਨੇ ਤਿੰਨ ਚਾਰ ਦਿਨ ਹੋ ਗਏ ਭੁੱਖੇ ਮਾਰ ਰੱਖਿਆ ਤੁਹਾਨੂੰ। ਅੱਜ ਇਹ ਵਿਚਾਰੀ ਇੰਨੀ ਬਿਮਾਰ ਹੋਣ ਤੋਂ ਬਾਅਦ ਵੀ ਸਬਜ਼ੀ ਬਣਾ ਕੇ ਹਟੀ ਹੈਗੀ, ਤੇ ਆ ਤੇਰੀ ਡੱਡ ਨੂੰ ਕੰਮ ਕਰਨਾ ਪੈ ਗਿਆ ਤੇ ਉਹ ਮੱਚੀ ਫਿਰਦੀ ਆ।
Come on, baby.
ਜਿਹਦੇ ਯੂਰੀਆ ਜਿਹੜੇ ਖੇਤਾਂ 'ਚ ਪਾਉਂਦੇ ਉਹਨਾਂ ਤੋਂ ਮਿਲਣਾ ਆ, ਉਹ ਤੋਂ ਮਿਲੂ ਸ਼ਾਇਦ ਬੱਲੀ ਤੋਂ। ਉਹਦੀ ਬੋਰੀ ਦਾ ਧਾਗਾ ਲੈ ਕੇ ਤੇ ਉਹਨੂੰ ਬੰਨ ਲਓ ਤੇ ਗੂਠੇ ਤੇ ਆ ਗੂਠੇ ਤੇ ਕਹਿੰਦੇ ਬੰਨ ਲਓ। ਮੈਂ ਨਾ ਦੋ ਤਿੰਨ ਧਾਗੇ ਲਿਆ ਕੇ ਸਾਰੇ ਹੀ ਬੰਨ ਲਈਏ।
ਮੈਨੂੰ ਤਾਂ ਕਦੋਂ ਦਾ ਹੀ ਹੋਇਆ, ਮੇਰੇ ਤਾਂ ਕਦੋਂ ਦੀ ਲੱਤਾਂ ਬਾਹਾਂ।
ਯੂਰੀਆ ਕਹਿੰਦਾ ਧਾਗਾ ਬੰਨੋ, ਇਹ ਇੰਨਾ ਯੂਰੀਆ ਧਾਗਾ ਜਿਹੜਾ ਉਹ ਖਿੱਚ ਲੈਂਦਾ ਸਾਰੇ ਯੂਰੀਆ।
ਮੈਂ ਚਾਰ ਮਹੀਨੇ ਹੋ ਗਏ ਰੋਂਦੀ ਨੂੰ, ਪੈਰ ਦੁਖਦੇ, ਪੈਰ ਦੁਖਦੇ।
ਆਹ ਦੇਖ ਲਓ ਸੁੱਡਲ ਜੀ ਹਨਾ, ਇਹਨੇ ਦੇਖੋ ਦੇਖੀ ਕਹਿੰਦੀ ਮੇਰੇ ਤਾਂ ਆਪਦੇ ਯੂਰੀਆ ਹੋ ਗਿਆ। ਤਿੰਨ ਚਾਰ ਦਿਨ ਹੋ ਗਏ ਤੇ ਸੱਸ ਬਿਮਾਰ, ਇਹਨੂੰ ਕੰਮ ਕਰਨਾ ਪੈ ਗਿਆ, ਕਹਿੰਦੀ ਮੇਰੇ ਤਾਂ ਯੂਰੀਆ ਹੋ ਗਿਆ। ਤੇ ਡੰਗਰੇ ਸੁੱਡਲੇ, ਜਦੋਂ ਤੂੰ ਰੀਲਾਂ ਤੇ ਲੱਕ ਹਿਲਾਉਣੀ ਹੁੰਦੀ ਆ ਉਦੋਂ ਤੇਰੇ ਪੈਰ ਨਹੀਂ ਦੁਖਦੇ?
ਆ ਉਹਦੇ ਕੋਲ ਹੀ ਹੋਣੇ, ਹੋਰ ਕਿੱਥੇ ਹੋਣੇ? ਹਾਏ ਵੀ ਆ ਦੱਸੋ ਕੀ ਹੋਇਆ, ਹਟਦਾ ਨਹੀਂ ਪਿਆ ਇਹਦੇ। ਟਿਊਬ ਲਾਈ ਮੁੜ ਕੇ?
ਵਧੀਆ ਯਾਰ।
ਪਾਪਾ, ਹੱਥ ਨਾ ਲਾਇਓ, ਦੁਖਦਾ ਪਿਆ ਵਾ।
ਟਿਊਬ ਲਾਈ ਮੁੜ ਕੇ?
ਹਾਂ,
ਨਹੀਂ ਲਾਈ।
ਕਿੱਦਾਂ ਦੀ ਲਾਈਟ?
ਟਿਊਬ ਲਾਈ ਨਹੀਂ ਮੈਨੂੰ ਲੱਗਦਾ ਮੁੜ ਕੇ ਵਿੱਚ।
ਐਵੇਂ ਨੀ ਲਾਈ।
ਲਾਵਾਂ ਹੁਣ?
ਮੰਮੀ ਦਾ ਹੱਥ ਲਾਇਓ।
ਹਾਂ, ਲਾਉਣੀ ਪੈਣੀ। ਸਹਿ ਜਾ, ਉਹ ਦੂਜਾ ਫੋਨ ਚੱਕ ਲੈ।
ਤੇ ਡੰਗਰਾ, ਤੁਹਾਨੂੰ ਦਿਖਦਾ ਨਹੀਂ ਹੈਗਾ? ਕੱਲੀਆਂ ਰੀਲਾਂ ਤੇ ਲੱਕ ਹਿਲਾਉਣੀ ਜਾਣਦੇ ਹੋ ਤੁਸੀਂ। ਉਹਦੇ ਵਿਚਾਰੀ ਦੇ ਫੰਗਸ ਇਨਫੈਕਸ਼ਨ ਹੋਈ ਪਈ ਆ। ਇਹ ਜਿਹੜੀ ਸਫਾਈ ਨਹੀਂ ਰੱਖਦੇ ਨਾ, ਉਹਨਾਂ ਦੇ ਹੁੰਦੀ ਹੈਗੀ। ਤੁਸੀਂ ਆਪ ਨੇ ਤਾਂ ਨਹੀਂ ਰੱਖਣੀ ਹੈਗੀ ਸਫਾਈ, ਉਹ ਵਿਚਾਰੀ ਬੱਚੀ ਦੀ ਤਾਂ ਰੱਖ ਦਿਓ ਨਾ। ਕਦੇ ਉਹਦੇ ਵਿਚਾਰੀ ਦੇ ਦਵਾਈ ਲਾਈ ਆ, ਉਹਦੇ ਦਾਗ ਪਕਾ ਕੇ ਰੱਖ ਦੋਗੇ ਤੁਸੀਂ ਸੁੱਡਲ ਜੇ। ਸੋਚਦੇ ਹੁੰਦੇ ਨਾ ਵੀ ਬੱਚੇ ਜਿਹੜੇ ਹੁੰਦੇ ਕਈ ਉਮਰ ਤੋਂ ਪਹਿਲਾਂ ਮੈਚੁਰ ਲੱਗਣ ਲੱਗ ਜਾਂਦੇ, ਉਹ ਇਹ ਜਿਹੇ ਬੱਚੇ ਹੁੰਦੇ ਵਿਚਾਰੇ ਜਿਨ੍ਹਾਂ ਦੀ ਪੇਰੈਂਟਸ ਕੇਅਰ ਨਹੀਂ ਕਰਦੇ, ਉਹ ਵਿਚਾਰੇ ਆਪ ਹੀ ਫਿਰ ਸਿਆਣੇ ਜਿਹੇ ਬਣ ਜਾਂਦੇ ਆ।
ਆਹ ਦੇਖ ਕੁੜੀ, ਦੇਖ ਉਧਰ ਲੱਡੂ ਦਾ ਡੱਬਾ ਪੂਰਾ ਹੀ ਮੂੰਹ 'ਚ।
ਚੱਲ।
ਲੈ ਦੱਸ ਡੰਗਰਾ ਜਿਹਾ, ਤੇਰੇ ਟੁੱਟੇ ਆ ਨਾ, ਤੈਨੂੰ ਪੰਡਤ ਨੇ ਕਿਹਾ ਵੀ ਤੂੰ ਕੈਮਰਾ ਚੱਕ ਕੇ ਤੇ ਮੂੰਹ ਤਾਂਹ ਕਰਕੇ ਖੜਾ ਰਹਿ, ਤੇ ਤੂੰ ਪਾਸੇ ਕਰਦੇ ਉਹਨੂੰ। ਕਿੱਡਾ ਇਹ ਬੇਸ਼ਰਮ ਬੰਦਾ ਹਨਾ, ਆਪਦੇ ਬੱਚਿਆਂ ਦੀ ਕੋਈ ਕੇਅਰ ਨਹੀਂ ਕਰਦੇ ਹੈਗੇ ਤੇ ਸਾਰਾ ਦਿਨ ਆਪਦੀ ਜਨਾਨੀ ਦਿਖਾਈ ਜਾਂਦਾ ਬਸ।
ਤੋਬਾ ਤੋਬਾ ਤੋਬਾ।
ਪੀਏ ਪੀਏ ਪੀਏ।
ਲਓ ਜੀ, ਸਾਡੀ ਕਿੰਨਾ ਨਵੇਂ ਸਾਲ ਦਾ ਸਿਲੰਡਰ ਭਰਾਇਆ ਨਾ, ਕਿੰਨਵਾਂ ਮਹੀਨਾ ਆ ਗਿਆ?
ਠੀਕ ਆ।
ਦੂਜਾ ਦੂਜਾ ਮਹੀਨਾ ਲੰਘ ਗਿਆ, ਤੀਜਾ ਆਉਣ ਲੱਗਾ।
ਦੂਜਾ ਟਾਈਮ ਨਹੀਂ ਹੋਇਆ ਹਲੇ, ਦੋ ਮਹੀਨੇ ਹੋਏ ਭਰਾ ਨੂੰ।
ਦੋ ਮਹੀਨੇ ਹੋ ਗਏ। ਦਿਖਾ ਲਓ ਚੁੰਡੀ ਦੀ ਲੁੱਕ ਤਾਂ।
ਆਈਂ ਰੱਖੋ ਇਹਨੂੰ, ਚਲਾਇਆ ਨਾ ਕਰੋ, ਵਧੀਆ ਸਾਲ ਕੱਟ ਜੂਗਾ। ਇੱਕ ਵਾਰੀ ਤੇਰੀ ਘਰ ਵਾਲੀ ਸਬਜ਼ੀ ਬਣਾਉਂਦੀ ਹੈ, ਰੋਟੀ ਹੁਣ ਪਤਾ ਨਹੀਂ ਬਣਾਉਂਦੀ ਹੈ ਕਿ ਨਹੀਂ, ਕਿਉਂਕਿ ਤੁਹਾਡੀ ਮੰਮੀ ਬਿਮਾਰ ਹੈਗੀ। ਦਿਨ 'ਚ ਇੱਕ ਵਾਰੀ ਬਰਤਨ ਸਾਫ਼ ਕਰਦੇ ਤੇ ਦੂਜੇ ਦਿਨ ਤੱਕ ਉਹੀ ਬਰਤਨ ਰਿਪੀਟ ਹੋਈ ਜਾਂਦੇ ਆ। ਪਤਾ ਨਹੀਂ ਤੁਸੀਂ ਕਿਵੇਂ ਖਾਈ ਜਾਂਦੇ ਉਹਨਾਂ ਦੇ ਵਿੱਚ। ਐਂ ਬਸ ਕੈਰੀ ਔਨ ਰੱਖੋ, ਸਾਲ ਕੱਢ ਹੀ ਜਾਊਗਾ ਸਿਲੰਡਰ, ਹੁਣ ਦੋ ਹਜ਼ਾਰ ਛੱਬੀ 'ਚ ਹੀ ਭਰਾਇਓ।
ਫੇਰ ਅਸੀਂ ਵੀ ਕਣਕ ਬੀਜਾਂਗੇ ਇਦਾਂ ਹੀ।
ਕਣਕ ਹੋ ਗਈ ਹੈ ਵਿੱਚ, ਵਧੀਆ ਹੋਣੀ ਕਣਕ, ਵਧੀਆ ਹੈ। ਮੈਂ ਦੇਖੋ ਕਿੰਨੀ ਵਧੀਆ ਵਿਰਲੀ ਵਿਰਲੀ ਲਾਈ, ਮੈਨੂੰ ਲੱਗਦਾ ਨਾ।
ਦੇਖ ਲਾ ਸਾਰਿਆਂ ਦੇ ਕੋਠੀਆਂ ਪੈ
ਆਹ ਦੇਖ ਲਓ ਹਨਾ ਡੱਡ ਜੀ, ਐਂ ਲੱਗਦਾ ਜਿਵੇਂ ਸਰੋਂ 'ਚ ਝੋਟਾ ਖੜਾ ਹੁੰਦਾ। ਤੇ ਆਹ ਨਾਗਰਾਜ ਜੀ ਦੀ ਤਾਂ ਬਾਹਲੀ ਕਾਲੀ ਜੀਭ ਹੈਗੀ, ਪਰਮਾਤਮਾ ਹੀ ਬਚਾਵੇ ਬਸ ਇਹ ਸਾਰੇ ਪਿੰਡ ਨੂੰ ਤਾਂ ਇਹਦੀ ਇਹਦੀ ਜ਼ੁਬਾਨ ਤੋਂ।
ਤੋੜਨੇ ਤੋੜਨ ਦੀ ਪਹਿਲਾਂ ਹੀ ਤੈਨੂੰ ਪੈ ਗਈ ਕਾਹਲੀ ਆ, ਉਹ ਲੈਣ ਦੇ ਪਹਿਲਾਂ ਫਿਰ ਤੋੜ ਲਵਾਂਗੇ ਨੀ। ਉਹ ਦੇਖੀ ਕਿਤੇ,
ਬਾਬਾ ਦੇਖਦਾ ਜਾਣ,
ਦੇਖੀ ਕਿਤੇ ਤੂੰ ਹੀ ਨਾ ਵਿਚਾਲੇ ਛੱਡ ਜਾਈਂ।
ਮੈਨੂੰ ਟੈਨਸ਼ਨ ਪੈ ਗਈ, ਹੁਣ ਮਟਰ ਕਿਤੇ ਤੋੜਾਂਗੇ।
ਬਸ ਓਏ ਭਰਾਵਾ, ਤੂੰ ਨਾ ਹੁਣ ਕਪਤਾਨ ਦੇ ਢਿੱਡ ਤੇ ਲੱਤ ਮਾਰ ਹਨਾ, ਤੇਰਾ ਤਾਂ ਨਾਂ ਲਿਖਿਆ ਵੀ ਨਹੀਂ ਸੋਹਣਾ ਲੱਗਣਾ, ਗੀਤਕਾਰ ਨਾਗਰਾਜ।
ਬਸ ਤੂੰ ਟਕਿਆ ਰਹਿ ਹਨਾ, ਆ ਇੱਕੋ ਕੰਮ ਠੀਕ ਹੈ ਤੇਰਾ। ਹੁਣ ਇੱਕ ਫੀਲਡ 'ਚ ਹੋਰ ਪੈਰ ਰੱਖਣ ਲੱਗਿਆ ਤੂੰ, ਬਸ ਆਪਦੀ ਜਨਾਨੀ ਜੀ ਦਿਖਾਈ ਜਾ ਤੇ ਵਧੀਆ ਚੱਲੀ ਜਾਂਦਾ ਤੇਰਾ।
ਖਾਣਾ ਮੇਰੇ ਤਾਜ਼ੇ ਹੱਥ ਆ।
ਬਣਾਈ ਜਿਹੜੀ ਲੈ ਕੇ ਆਉਂਦੇ। ਮੇਰੀ ਜਿਹੜੀ ਵੀਡੀਓ ਬਣਾਈ ਸੀ ਲੈ ਕੇ ਆਉਂਦੇ ਦੀ।
ਨਾ ਕਰੋ ਯਾਰ, ਇਹ ਮਟਰ ਲੈ ਕੇ ਆਇਆ ਤੋੜ ਕੇ ਇਹ ਦਿਓ ਸਹੀ ਮੈਂ।
ਛੱਡ
ਇਹ ਹੋਏ ਕਿੰਨਾ ਵਧੀਆ ਹੋਇਆ, ਤਾਜ਼ੇ ਬਿਨਾ ਕੈਮੀਕਲ ਤੋਂ, ਇਹ ਕਿੰਨੇ ਸੋਹਣਾ ਆ।
ਮੰਮਾ, ਦਿਓ ਮੈਨੂੰ ਵੀ ਇੱਕ।
ਲੈ, ਵਿੱਚ ਦੇਖ ਦਾਣੇ ਇਹਦੇ
ਮੈਂ ਕਿਤੇ ਖੋਲ ਕੇ ਦੇਖਣ ਲੱਗੀ। ਇਹ ਕਿੰਨੇ ਸੋਹਣੇ ਆ, ਹਾਏ ਮਰ ਜਾ ਕਿਤੇ ਗੜ।
ये सब क्या देखना पड़ रहा है? अच्छा है मैं अंधा हूँ।
ਹਾਏ ਹਾਏ, ਸਾਰਾ ਟੱਬਰ ਮਟਰ ਨੂੰ ਆਏ ਪੈ ਗਏ ਜਿਵੇਂ ਮਟਰ ਪਹਿਲੀ ਵਾਰ ਦੇਖੇ ਹੁੰਦੇ ਆ ਹਨਾ। ਤੇ ਨਾਗਰਾਜੇ 'ਚ ਕਲਾ ਬਹੁਤ ਹੈਗੀ, ਜੇ ਇਹੀ ਹੁੰਦੀ ਆ ਕਲਾ ਬੰਦੇ 'ਚ, ਜਦੋਂ ਕੰਮ ਨਹੀਂ ਕਰਨਾ ਹੁੰਦਾ ਨਾ, ਫਿਰ ਇਹਨਾਂ ਨੂੰ ਸਾਰਾ ਪਤਾ ਹੁੰਦਾ ਕਿਹੜੇ ਪਿੰਡ 'ਚ ਕਿਹੜੇ ਬੰਦੇ ਨੇ ਕਿਹੜੀ ਚੀਜ਼ ਕਿੱਥੇ ਬੀਜੀ ਹੈ।
ਤਾਜ਼ੇ ਮਿੱਠੇ ਚੰਗੀ ਲੱਗੀ ਆ, ਲੱਗੀ ਨਹੀਂ, ਰਹਿਣ ਦੋ।
ਮਿੱਠੇ ਆ, ਤੋੜ ਲਿਆ ਮੈਂ ਸਾਰੇ ਹੀ ਹੋ ਗਏ ਆ।
ਮੋਟੇ ਹੋਣੇ ਦਾਣੇ ਇਹ।
ਹੂੰ
ਇਹ ਮਾੜੇ ਜਿਹੇ ਮੋਟੇ ਹੁੰਦਾ ਦਾਣਾ। ਇੱਕ ਬੂਟੇ ਤੇ ਕਿੰਨੇ ਲੱਗੇ ਆ ਉਹ ਫਲੀਆਂ?
ਦਸ ਕੁ ਲੱਗੀਆਂ,
ਇੱਕ ਨੂੰ ਪੱਟ ਕੇ ਘਰੇ ਲਿਆ, ਘਰੇ ਲਾ ਲੈਂਦੇ ਆ।
ਦਸ ਕੁ ਲੱਗੀਆਂ। ਹਾਂ, ਛੱਡ ਦੇ, ਛੱਡ ਦੇ।
ਪਤਾ ਹੀ ਗੱਲ
ਤੁਸੀਂ ਨਾ ਐਂ ਕਰੋ, ਇੱਕ ਪੈਕਿੰਗ ਯੂਨਿਟ ਲਾ ਲਓ ਤੇ ਵਰਲਡ ਵਾਈਡ ਨਾ ਮਟਰਾਂ ਦੀ ਸ਼ਿਪਿੰਗ ਸ਼ੁਰੂ ਕਰ ਦਿਓ। ਪਰ ਜਿੱਦੇ ਉਹਨੂੰ ਪਤਾ ਲੱਗ ਗਿਆ ਨਾ ਖੇਤ ਵਾਲੇ ਨੂੰ ਵੀ ਤੁਸੀਂ ਉਹਨਾਂ ਦੀ ਕਣਕ ਮਿੱਧੀ ਆ, ਤੇ ਤੁਹਾਡੇ ਡਾਂਗਾਂ ਦੇਖਿਓ ਪੈਂਦੀਆਂ ਮੋਰਾਂ ਤੇ।
ਨਾ ਪਤਾ ਹੋਵੇ ਤਾਂ ਕਹਿਣ।
ਕੀ ਮਸਲਾ ਕੀ ਕਹਿੰਦੇ ਤੇਰਾ ਤੁੜਕਾ ਵਿੱਚ ਇਹਦੇ ਕੀ ਪਾਇਆ?
ਦਾਲ
ਆਹ ਦੇਖ ਲਓ ਡੰਗਰੋ, ਫੇਰ ਤੁਸੀਂ ਆ ਕੇ ਸਾਡੀਆਂ ਵੀਡੀਓ ਥੱਲੇ ਕਮੈਂਟ ਕਰਦੇ ਵੀ ਸਾਡੇ ਨਾਗਰਾਜ ਜੀਜੂ ਤੇ ਦੀਦੀ ਨੂੰ ਕੁਛ ਨਾ ਕਹੋ ਹਨਾ। ਆਹ ਦੇਖ ਲਓ, ਉਹੀ ਇਹਨੇ ਕੜਾਹੀ ਚੋਂ ਪਹਿਲਾਂ ਪੁਰਾਣੀ ਸਬਜ਼ੀ ਕੱਢਤੀ, ਸਿੰਕ 'ਚ ਇੱਕ ਵਾਰ ਰੱਖ ਕੇ ਉਵੇਂ ਚੱਕ ਕੇ ਬਿਨਾਂ ਧੋਤੀ ਹੋਈ ਤੇ ਤੜਕਾ ਲਾਤਾ। ਹਾਏ ਮੇਰਾ ਰੱਬਾ, ਕੋਈ ਐਨਾ ਆਈ ਅਨਹਾਈਜੀਨ ਕਿਵੇਂ ਹੋ ਸਕਦਾ? ਸੀਰੀਅਸਲੀ, ਜੇ ਕੋਈ ਇਹਨਾਂ ਦੀ ਆਹ ਵੀਡੀਓ ਦੇਖ ਲੇ ਨਾ ਤਾਂ ਪਾਣੀ ਦੀ ਘੁੱਟ ਨਾ ਲੰਘੇ ਅਗਲੇ ਦਿਨ ਇਹਨਾਂ ਦੇ ਘਰੇ ਜਾ ਕੇ। ਹੁਣ ਇੱਥੇ ਲੋਕ ਕਹਿਣਗੇ ਵੀ ਇਹ ਤਾਂ ਗਰੀਬ ਨੇ ਹਨਾ, ਗੱਲ ਗਰੀਬੀ ਦੀ ਨਹੀਂ ਹੋ ਰਹੀ ਹੈਗੀ। ਊਂ ਤਾਂ ਇਹ ਪੜ੍ਹੇ ਲਿਖੇ ਬਣੇ ਰਹਿੰਦੇ ਆ ਹਨਾ, ਇਨਫਲੂਐਂਸਰ ਕਹਾਉਂਦੇ ਆ, ਵੱਡੇ ਵਲੌਗਰ ਕਹਾਉਂਦੇ ਆ, ਤੇ ਖਾਣਾ ਪੀਣਾ ਤੇ ਰਹਿਣਾ ਸਹਿਣਾ ਦੇਖ ਲਓ ਇਹਨਾਂ ਦਾ।
ਸਭ ਸੀਕਰਟ ਆ।
ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਆ ਜੀ ਇੱਥੇ ਸਮਾਪਤੀ। ਤੇ ਕੂਕਰ ਤੋਂ ਹੋ ਰਹੇ ਆ ਇੱਧਰ, ਪਤਾ ਨੀ ਕੀ ਲੜਾਈ ਹੋ ਰਹੀ ਆ, ਮੈਨੂੰ ਸਮਝ ਨਹੀਂ ਆ ਰਹੀ ਕੀ ਚੱਕਰ ਆ। ਤੇ ਆਪਾਂ ਹੁਣ ਚੱਲੇ ਆ ਜੀ ਦੁੱਧ ਲੈਣ। ਇੱਧਰ ਆਪਣਾ ਲੱਗੇ ਪ੍ਰਾਹੁਣੇ ਆ ਚੁੱਕੇ ਆ, ਪ੍ਰਾਹੁਣੇ ਮਿਲ ਚੁੱਕੇ ਆ।
ਲੈ ਦੱਸ ਡੰਗਰਾ, ਹੋਣਾ ਕੀ ਹੈ ਇਹਨੂੰ? ਕੁਛ ਨਹੀਂ ਹੋਇਆ, ਸੱਸ ਕੰਮ ਨਹੀਂ ਕਰਦੀ ਤਾਂ ਮੱਚੀ ਪਈ ਹੈ ਇਹ ਸੁੱਡਲ ਜੀ। ਹੋਰ ਇਹਨੂੰ ਕੀ ਹੋਣਾਗਾ? ਚੰਗੀ ਭਲੀ ਫ੍ਰੀ 'ਚ ਬੇਲੀਆਂ ਖਾਂਦੀ ਹੈ ਸਾਰਾ ਦਿਨ ਤੇ ਲੱਕ ਹਿਲਾਉਂਦੀ ਹੈ ਰੀਲਾਂ ਤੇ। ਇਹ ਗਾਣਾ ਤਾਂ ਇਹ ਸੀਗਾ ਵੀ ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਹਨਾ। ਨਾਗਰਾਜ ਦੀ ਇਹ ਗੱਲ ਹੈ ਵੀ ਕੰਮਕਾਰ ਨੂੰ ਤਾਂ ਮਾਂ ਰੱਖੀ ਹੈ, ਘਰ ਵਾਲੀ ਰੱਖੀ ਹੈ ਲੱਕ ਹਿਲਾਉਣ ਨੂੰ। ਹਾਂਜੀ, ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟਾਂ ਵਿੱਚ ਆਪਦੇ ਨਾਮ ਲਿਖੇ ਨੇ, Shaminder Muktsar, Lovely Chandokia, two lovely children Shinda and Fateh, Gurpreet Kaur. Thank you so much ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਹਾਂਜੀ, ਜੇ ਕਿਸੇ ਦਾ ਕੋਈ ਨਾਮ ਰਹਿ ਗਿਆ ਹੋਏ ਤਾਂ ਮੈਂ ਅਗਲੀ ਵੀਡੀਓ ਵਿੱਚ ਜ਼ਰੂਰ ਬੋਲ ਦੂੰਗੀ। ਹਾਂਜੀ, ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਆਪਦੀ ਰਾਏ ਕਮੈਂਟ ਬਾਕਸ ਵਿੱਚ ਦੇਣਾ ਬਿਲਕੁਲ ਨਹੀਂ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਬਾਏ।